ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ। ਅੱਜ ਆਪਾਂ ਕੋਠੀ ਵੇਖਾਂਗੇ ਪਰਸਰਾਮ ਨਗਰ ਬਠਿੰਡਾ ਸ਼ਹਿਰ ਦੇ ਵਿੱਚ। ਸੋ 75 ਗਜ ਦੀ ਕੋਠੀ ਹੈ। ਕੋਠੀ ਡਬਲ ਸਟੋਰੀ ਹੈ, ਬਹੁਤ ਹੀ ਸੋਹਣੀ ਜਿਹੜੀ ਹੈ ਕੋਠੀ ਬਣੀ ਹੋਈ ਹੈ। ਰੇਟ ਵੀ ਜਾਇਜ਼ ਆ, 17 ਲੱਖ ਰੁਪਏ ਡਿਮਾਂਡ ਕੀਤੀ ਹੈ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਕੋਠੀ ਵੇਖਣ ਤੋਂ ਪਹਿਲਾਂ ਜਿਨ੍ਹਾਂ ਵੀਰ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ ਆਲ ਤੇ ਸੈਟਿੰਗ ਕਰਕੇ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹੁੰਚ ਸਕੇ ਤੇ ਹੋ ਸਕੇ ਤਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਬਾਈ ਜੀ ਜਰੂਰ ਕਰ ਦਿਓ। ਸੋ ਗੱਲ ਕਰਦੇ ਸੀ ਪਰਸਰਾਮ ਨਗਰ ਬਠਿੰਡਾ ਸ਼ਹਿਰ ਦੇ ਵਿੱਚ 75 ਗਜ ਦੀ ਕੋਠੀ ਡਬਲ ਸਟੋਰੀ ਹੈ ਜਿਹੜੀ ਆਪਾਂ ਦੇਖ ਰਹੇ ਹਾਂ। ਕੰਮ ਸੋਹਣਾ ਹੋਇਆ ਵੀ ਹੈ, ਸੋ ਰੇਟ ਵੀ ਬਿਲਕੁਲ ਜਾਇਜ਼ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। 17 ਲੱਖ ਰੁਪਏ ਡਿਮਾਂਡ ਕੀਤੀ ਹੈ। ਕੋਠੀ ਤੁਸੀਂ ਜੇ ਵੀਡੀਓ ਦੇਖ ਰਹੇ ਆ ਤਾਂ ਬਹੁਤ ਹੀ ਵਧੀਆ ਜਿਹੜੀ ਬਣੀ ਹੋਈ ਆ ਔਰ ਰੇਟ ਵੀ ਬਿਲਕੁਲ ਜਾਇਜ਼ ਆ। ਪਰਸਰਾਮ ਨਗਰ ਬਠਿੰਡਾ ਸ਼ਹਿਰ ਦੇ ਵਿੱਚ ਇਸ ਵੇਲੇ ਆਪਾਂ ਜਿਹੜੀ ਆ ਕੋਠੀ ਦੇਖ ਰਹੇ ਹਾਂ। ਸੋ 2-2.25 ਮਿੰਟ ਦੀ ਜਿਹੜੀ ਇਹ ਵੀਡੀਓ ਹੈਗੀ ਆ ਬਾਈ, ਵੀਡੀਓ ਨੂੰ ਜ਼ਰੂਰ ਦੇਖ ਲਿਆ ਕਰੋ। ਉਸ ਤੋਂ ਬਾਅਦ ਕਾਲ ਕਰਕੇ ਜ਼ਰੂਰ ਪੁੱਛ ਲਿਆ ਕਰੋ ਜੇ ਨਾ ਸਮਝ ਲੱਗੀ ਤਾਂ। ਕਈ ਵੀਰ ਨਾਲ ਦੀ ਨਾਲ ਨੰਬਰ ਵੇਖ ਕੇ ਕਾਲ ਕਰ ਲੈਂਦੇ ਆ ਵੀ ਬਾਈ ਕਿੰਨੇ ਗਜ ਦੀ ਆ, ਕਿੰਨੇ ਕੀ ਡਿਮਾਂਡ ਆ। ਸੋ ਬਾਈ ਜੀ ਇੰਨਾ ਯਾਦ ਵੀ ਨਹੀਂ ਰਹਿੰਦਾ ਹੈਗਾ। ਸੋ ਤੁਸੀਂ ਜਿਹੜੀ ਵੀਡੀਓ ਦੇਖ ਰਹੇ ਹੁੰਦੇ ਆ ਲਗਭਗ ਆਪਣਾ ਸਾਰਾ ਕੁਝ ਹੀ ਮੈਂਸ਼ਨ ਕੀਤਾ ਹੁੰਦਾ। ਸੋ ਇੰਨੀਆਂ ਕੁ ਬੇਨਤੀਆਂ ਜਿਹੜੀਆਂ ਪ੍ਰਵਾਨ ਕਰਿਓ। ਤੇ ਇਸ ਵੇਲੇ ਜਿਹੜੀ ਆਪਾਂ ਕੋਠੀ ਦੇਖ ਰਹੇ ਹਾਂ ਬਠਿੰਡਾ ਸ਼ਹਿਰ ਦੇ ਵਿੱਚ ਪਰਸਰਾਮ ਨਗਰ ਆ, 75 ਗਜ ਦੀ ਕੋਠੀ ਆ, ਡਬਲ ਸਟੋਰੀ ਆ, 17 ਲੱਖ ਰੁਪਏ ਡਿਮਾਂਡ ਕੀਤੀ ਆ ਮਾਲਕ ਨੇ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ ਉੱਥੇ ਕੰਟੈਕਟ ਕਰਕੇ ਤੁਸੀਂ ਵੀਡੀਓ ਸਾਨੂੰ ਭੇਜੋ, ਦੋ ਤਿੰਨ ਫੋਟੋਆਂ ਘਰ ਦੀਆਂ ਭੇਜੋ ਤੇ ਘਰ ਦੀ ਡਿਟੇਲ ਇੱਕ ਪੇਜ ਉੱਤੇ ਲਿਖ ਕੇ, ਜਿਵੇਂ ਆਪਾਂ ਲੇਖ ਲਿਖਦੇ ਹੁੰਦੇ ਆ ਵੀ ਇੰਨੇ ਗਜ 'ਚ ਬਣਿਆ ਹੋਇਆ, ਇੰਨਾ ਕੁਝ ਬਣਿਆ ਹੋਇਆ, ਇੰਨਾ ਚਿਰ ਹੋ ਗਿਆ ਬਣੇ ਨੂੰ, ਵੇਚਣ ਦਾ ਕਾਰਨ ਕੀ ਆ, ਘਰ ਦੀ ਦਿਸ਼ਾ ਕਿਹੜੀ ਆ, ਰਜਿਸਟਰੀ ਵਾਲਾ ਜਾਂ ਲਾਲ ਲਕੀਰ ਵਾਲਾ। ਸੋ ਇਹ ਸਾਰੀ ਡਿਟੇਲ ਬਾਈ ਜੀ ਭੇਜੋ ਤੇ ਵੀਡੀਓ ਐਡ ਆਪਾਂ ਤੁਹਾਡੀ ਫ੍ਰੀ 'ਚ ਕਰਾਂਗੇ। ਸੋ ਧੰਨਵਾਦ ਜੀ, ਇਸੇ ਤਰ੍ਹਾਂ ਹੀ ਪਿਆਰ ਬਣਾਈ ਰੱਖਿਓ। ਮਿਲਦੇ ਹਾਂ ਫਿਰ ਅਗਲੀ ਵੀਡੀਓ ਵਿੱਚ, ਸਮਾਂ ਇਜਾਜ਼ਤ ਨਹੀਂ ਦਿੰਦਾ। ਸੋ ਹੋ ਸਕੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।